आप देख रहे हैं A to Z Punjabi news channel की ताज़ा खबर। लैंड माफिया पॉलिसी को लेकर किसानों ने किया विरोध। किसानों ने कहा, हम अपनी जमीन किसी भी कीमत पर बेचना नहीं चाहते, पर सरकार हमारी जमीन पर कब्जा करना चाहती है। कपूरथला से मनमोहन शर्मा की रिपोर्ट।
ਇਹ ਜਿਹੜੀ ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਨੀਤੀ ਬਣਾਈ ਜਾ ਰਹੀ ਆ, ਇਹ ਪੂਰੇ ਕਿਸਾਨ ਮਿਲ ਕੇ ਇਹਦਾ ਵਿਰੋਧ ਕਰਦੇ ਆ ਤੇ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਇਹ ਜਿਹੜੀ ਲੈਂਡ ਪੂਲਿੰਗ ਨੀਤੀ ਹੈ, ਇਹਨੂੰ ਖਤਮ ਕੀਤਾ ਜਾਵੇ। ਅਸੀਂ ਇੱਕ ਇੰਚ ਵੀ ਜ਼ਮੀਨ ਨਹੀਂ ਆਪਣੀ ਦਵਾਂਗੇ। ਸਾਨੂੰ ਚਾਹੇ ਇਹਦੇ ਵਿੱਚ ਖੇਤੀ 'ਚ ਘਾਟਾ ਚਾਹੇ ਵਾਧਾ, ਅਸੀਂ ਆਪਣੀ ਖੇਤੀ ਆਪ ਕਰਾਂਗੇ। ਇੱਥੇ ਜਿਹੜਾ ਵਿਦੇਸ਼ੀ ਦੂਸਰੀਆਂ ਸਟੇਟਾਂ 'ਚੋਂ ਲਿਆ ਕੇ ਲੋਕਾਂ ਨੂੰ ਡਿਵੈਲਪਮੈਂਟ ਕੀਤੀ ਜਾ ਰਹੀ ਆ, ਸਾਡੇ ਜਿਹੜੇ ਘਰ ਖਾਲੀ ਪਏ ਆ ਤੇ ਬਾਹਰੋਂ ਅਹ, ਪਿੰਡ ਵੀ ਸਾਡੇ ਘਰ ਖਾਲੀ ਪਏ ਆ, ਜਿਹੜੀਆਂ ਦੂਸਰੀਆਂ ਸਟੇਟਾਂ 'ਚੋਂ ਆ ਕੇ ਲੈ- ਇਹਨਾਂ ਨੂੰ ਜ਼ਮੀਨ ਬਣਾ ਬਣਾ ਕੇ ਦੇ ਰਿਹਾ। ਸਰਕਾਰ ਨੂੰ ਇਹ ਨੀਤੀ ਖਤਮ ਕਰਨੀ ਚਾਹੀਦੀ ਆ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ! ਵਾਪਸ ਲਓ, ਵਾਪਸ ਲਓ! ਲੈਂਡ ਪੂਲਿੰਗ ਪਾਲਿਸੀ ਵਾਪਸ ਲਓ, ਵਾਪਸ ਲਓ!
ਪਰ ਅਸੀਂ ਕਈ ਵਾਰੀ ਹੁਣ ਦੇ- ਸਾਰੇ ਦੇ ਚੁੱਕੇ ਆ, ਡੀਸੀ ਸਾਹਿਬ ਦੇ ਪੇਸ਼ ਹੋ ਚੁੱਕੇ ਆ, ਸਾਰਿਆਂ ਨੂੰ ਅਸੀਂ ਦੇ ਚੁੱਕੇ ਆ ਇਹ ਗੱਲ ਹੈ ਨਾ। ਪਰ ਸਾਡੀ ਸੁਣਵਾਈ ਸਾਡੀ ਕਿਸੇ ਨੇ ਨਹੀਂ ਕੀਤੀ। ਉਲਟ ਕਹੀ ਜਾਂਦੇ ਤੁਸੀਂ ਸਹਿਮਤ ਆ, ਜਦ ਅਸੀਂ ਸਾਰੇ ਵਿਰੋਧ ਵਿੱਚ ਆ। ਕਿਸੇ ਨੇ ਜ਼ਮੀਨ ਨਹੀਂ ਦੇਣੀ, ਕਿਸੇ ਨੇ ਕੋਈ।
ਪੰਚਾਇਤੀ ਮਤਾ ਪਾਇਆ ਕੋਈ?
ਪੰਚਾਇਤੀ ਮਤਾ ਅਸੀਂ ਪਾ ਰਹੇ ਆ, ਉਹ ਕੱਲ ਜਾਂ ਪਰਸੋਂ ਪੈ ਜਾਣਾ ਆ।
ਉਸ ਤਰ੍ਹਾਂ ਮਤੇ ਪਾ ਕੇ ਅਸੀਂ ਦਿੱਤੇ ਡੀਸੀ ਸਾਹਿਬ ਨੂੰ।
ਸਾਰੇ ਬਾਕੀ ਦਿੱਤੇ ਆ, ਬਾਕੀ ਡੀਸੀ ਸਾਹਿਬ ਦੇ, ਪੁੱਡਾ ਵਾਲਿਆਂ ਦੇ, ਈਵਨ ਚੰਡੀਗੜ੍ਹ ਜਿੱਥੋਂ ਮੀਟਿੰਗ ਉੱਥੇ ਵੀ ਗਏ ਸੀ, ਪਰ ਉਹ ਉਲਟ ਬਿਆਨ ਦੇਈ ਜਾਂਦੇ। ਜਦ ਅਸੀਂ ਇਹਦੇ ਬਿਲਕੁਲ ਖਿਲਾਫ ਆ, ਅਸੀਂ ਇੱਕ ਇੰਚ ਨਹੀਂ ਦੇਣੀ। ਹੁਣ ਗਾਂਹ ਜੋ ਨਾ ਕਿਸੇ ਹੋਣਗੇ, ਫਿਰ ਗਾਂਹ ਪ੍ਰੋਸੈਸ ਕੀ ਕਰਾਂਗੇ, ਹੁਣ ਬਾਅਦ ਦੀਆਂ ਗੱਲਾਂ।
ਜਿਹੜਾ ਲਾਲਚ ਦੇ ਰਹੇ ਆ ਤੁਹਾਨੂੰ, ਤੁਹਾਡੇ ਕਹਿਣ ਮੁਤਾਬਕ ਵੀ ਲਾਲਚ ਦੇ ਰਹੇ ਆ, ਇੱਕ ਲੱਖ ਰੁਪਏ ਸਾਲਾਨਾ ਦੇਵਾਂਗੇ ਕਿੱਲੇ ਕੋਲ।
ਉਹ ਜਦੋਂ ਇਹਨਾਂ ਹੀ ਸਹਿਮਤੀ ਨਹੀਂ, ਅਸੀਂ ਕੀ ਕਰਨਾ ਜੇ ਜ਼ਮੀਨ ਹੀ ਨਹੀਂ ਦੇਣੀ?
ਜੀ।
ਦਾ ਸਾਡਾ ਮੀਨ ਸਾਡੀ ਉਹ ਤੋਂ ਇੱਕ ਉਹ ਚੀਜ਼ ਹੈ ਤੋਂ ਖਾਂਦੇ ਆ, ਅਸੀਂ ਇੱਕ ਲੱਖ ਨੂੰ ਕੀ ਕਰਾਂਗੇ?
ਹੂੰ।
ਅਸੀਂ ਸਿਰਫ ਜਿਹੜੀ ਜ਼ਮੀਨ ਆ, ਉਹ ਸਾਡੀ ਉਹੀ ਆ, ਉਹਦੇ ਨਾਲ ਅਸੀਂ ਡਿਪੈਂਡ ਕਰਦੇ ਆ। ਜਾਂ
ਜਦ ਕਿ ਤੁਹਾਡਾ ਇਹ ਨਹੀਂ ਨਿਭਦਾ, ਨਹੀਂ ਤੁਹਾਨੂੰ ਕੋਈ ਨਿਆਂ ਦਿੰਦੇ, ਕੀ ਕਰੋ?
ਅਸੀਂ ਦੇਖੋ ਆਲ ਅਸੀਂ ਚੱਲਦੇ ਆ ਅਕੋਰਡਿੰਗ ਟੂ ਰੂਲ।
ਹੂੰ।
ਉਹ ਕਰ ਰਹੇ ਹਾਂ, ਕਾਰਵਾਈ ਸਾਰੀ ਕਰ ਦਿੱਤੀ ਆ। ਜੇ ਨਾ ਕਰਨਗੇ, ਫਿਰ ਅਸੀਂ ਅਗਲਾ ਸਟੈਪ ਲਵਾਂਗੇ। ਵਕੀਲ ਲੈਨੇ ਮੌਕੇ ਮੁਤਾਬਕ, ਜਿੱਦਾਂ ਉਹ ਚੱਲਣਗੇ ਉਹਨਾਂ ਚੱਲ ਲਵਾਂਗੇ। ਜ਼ਮੀਨ ਨਹੀਂ ਦੇਣੀ ਅਸੀਂ, ਭਾਵੇਂ ਜੋ ਮਰਜ਼ੀ ਕਹੀ ਜਾ।
ਕੀ ਪ੍ਰੋਟੈਸਟ ਕਰੋਗੇ ਕੋਈ ਧਰਨੇ ਤੋਂ?
ਕਰਾਂਗੇ, ਸਭ ਕੁਝ ਕਰਾਂਗੇ, ਜਿੰਨਾ ਚਿਰ ਨਹੀਂ ਉਹ ਤਾਂ ਫੇਰ ਹੋਣਾ ਹੀ ਹੋਣਾ। ਇਹ ਤੋਂ ਨਾ ਇਹੋ ਹੀ ਕਰਨਾ ਜੇ ਨਾ ਸਾਡੀ ਮੰਨਣਗੇ। ਪਰ ਜਦੋਂ ਕਹਿੰਦੇ ਅਸੀਂ ਸਹਿਮਤ ਨਹੀਂ, ਤਾਂ ਅਸੀਂ ਲਿਖਣ ਲਿਖ ਦੇ ਕੇ ਲਿਆ ਲੈ ਕੇ ਵੀ ਅਸੀਂ ਇੰਨੇ ਬੰਦੇ ਕੋਈ ਸਹਿਮਤ ਨਹੀਂ, ਤੁਹਾਨੂੰ ਕੈਂਸਲ ਕਰਨ।
ਇਹ ਅੱਜ ਦਾ ਇਕੱਠ ਜਿਹੜਾ ਇਹ ਪਿੰਡ ਵਡਾਲਾ ਕਲਾਂ, ਸਾਡਾ ਡੇਢ ਸੌ ਕਿੱਲਾ ਪੈਲੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਵਿੱਚ ਗਵਰਨਮੈਂਟ ਰਿਕੁਆਇਰ ਕਰ ਰਹੀ ਹੈ, ਅਸੀਂ ਉਹਦੇ ਸੰਬੰਧ ਵਿੱਚ ਸਾਰੇ ਇਕੱਠੇ ਹੋਏ ਆ। ਅਸੀਂ ਇਸ ਪਾਲਿਸੀ ਦੇ ਬਿਲਕੁਲ ਖਿਲਾਫ ਆ। ਮੈਂ ਸੁਖਦੇਵ ਸਿੰਘ ਰੰਧਾਵਾ, ਮੈਂ ਪੰਦਰਾਂ ਵੀਹ ਦਿਨ ਤੋਂ ਪਹਿਲਾਂ ਕੈਨੇਡਾ ਤੋਂ ਆਇਆ।
ਜੀ ਜੀ।
ਜਦ ਕਿ ਮੈਂ ਦੇਖਿਆ ਵੀ ਜਿੰਨੀਆਂ ਡਿਬੇਟਾਂ ਚੱਲਦੀਆਂ, ਉਹ ਚ ਗਵਰਨਮੈਂਟ ਸਭ ਤੋਂ ਪਹਿਲਾਂ ਇਹ ਗੱਲ ਕਹਿੰਦੀ ਆ ਕਿ ਅਸੀਂ ਜਿਹੜੀ ਆ ਜ਼ਬਰਦਸਤੀ ਨਹੀਂ ਕਰਾਂਗੇ, ਕਿਸਾਨਾਂ ਦੀ ਸਹਿਮਤੀ ਨਾਲ ਜ਼ਮੀਨ ਲਵਾਂਗੇ। ਤੇ ਜਦੋਂ ਅਸੀਂ ਐਸਡੀਐਮ ਸਾਹਿਬ ਨੂੰ ਲਿਖ ਕੇ ਦੇਤਾ, ਡੀਸੀ ਸਾਹਿਬ ਨੂੰ ਲਿਖ ਕੇ ਦੇਤਾ, ਜਲੰਧਰ ਜਿਹੜੇ ਪੁੱਡਾ ਅਧਿਕਾਰੀ ਉਹਨਾਂ ਨੂੰ ਦੇਤਾ, ਚੰਡੀਗੜ੍ਹ ਵੀ ਪੁੱਡਾ ਅਧਿਕਾਰੀਆਂ ਨੂੰ ਦੇਤਾ, ਤੇ ਫਿਰ ਇਹਦਾ ਮਸਲਾ ਹੱਲ ਮ- ਮ- ਬੰਦ ਕਰ ਦੇਣਾ ਚਾਹੀਦਾ। ਅਸੀਂ ਤਾਂ ਸਹਿਮਤੀ ਦੇਤੀ ਵੀ ਅਸੀਂ ਨਹੀਂ ਦੇਣੀ ਚਾਹੁੰਦੇ ਜ਼ਮੀਨ ਕਿਸੇ ਵੀ ਹਾਲਤ ਵਿੱਚ। ਕੋਈ ਇੱਕ ਵੀ ਬੰਦਾ ਨਹੀਂ, ਸੌ ਦੇ ਸੌ ਪਰਸੈਂਟ ਜਿਹੜੇ ਆ ਸਾਰੇ, ਉਹ ਕੋਈ ਵੀ ਪੈਲੀ ਨਹੀਂ ਦੇਣੀ ਚਾਹੁੰਦਾ। ਉਹ ਸਾਡੇ ਤੋਂ ਪਹਿਲਾਂ ਲੈ ਆ ਦੇਖੋ ਘੇਰੇ ਘੇਰੇ ਚਾਰ ਪੰਜ ਪ- ਕਮੀਆਂ ਬਣੀਆਂ ਆਪਣੀਆਂ ਦੂਜੀਆਂ ਕਲੋਨੀਆਂ, ਤੇ ਉਹਦੇ ਵਿੱਚ ਤਾਂ ਪਲਾਟ ਸਾਰੇ ਖਾਲੀ ਪਏ ਆ, ਨਾਲੇ ਡਿਵੈਲਪ ਆ।
ਇਹਦੇ ਨਾਲ ਬੇਰੁਜ਼ਗਾਰੀ ਵੱਧ ਸਕਦੀ ਹੈ?
ਬੇਰੁਜ਼ਗਾਰੀ ਵਧੂਗੀ ਜੀ। ਜਿਹੜੇ ਛੋਟੇ ਛੋਟੇ ਜ਼ਿਮੀਂਦਾਰ ਆ, ਡੇਢ ਸੌ ਕਿੱਲਾ ਤੇ ਦੋ ਸੌ ਓਨਰ ਆ, ਤੇ ਉਹ ਸਾਰੇ ਬੇਰੁਜ਼ਗਾਰੀ ਹੋਣਗੇ ਜੀ। ਕੋਈ ਕਿਸੇ ਨੇ ਪਸ਼ੂ ਰੱਖੇ ਆ, ਕੋਈ ਹੋਰ।
ਦੇਣੀ, ਸਾਰਾ ਪਿੰਡ ਸਾਡੇ ਨਾਲ ਆ ਤੇ ਇਹਨਾਂ ਨੂੰ ਚਾਹੀਦਾ ਹੈ ਕਿ ਇਹ ਰੱਦ ਕਰ ਦੇਣੀ ਚਾਹੀਦੀ ਇਹਨਾਂ ਨੂੰ। ਬਾਕੀ ਸਾਨੂੰ ਆਮ ਆਦਮੀ ਪਾਰਟੀ ਨੇ ਸੱਦਿਆ ਵੀ ਸੀ ਚੰਡੀਗੜ੍ਹ, ਉੱਥੇ ਗਏ ਵੀ ਸੀ ਅਸੀਂ, ਛੇ ਜਾਣੇ ਗਏ ਸੀ, ਪਰ ਉੱਥੇ ਜਾ ਕੇ ਕਹਿੰਦੇ ਕਿ ਦੋ ਜਾਣੇ ਹੀ ਅੰਦਰ ਜਾ ਸਕਦੇ ਆ ਔਰ ਅੰਦਰ ਵੀ ਜਾਣਾ ਆ ਤਾਂ ਤੁਸੀਂ ਉੱਥੇ ਹਾਂ ਦਾ ਨਾਰਾ ਦੇਣਾ ਆ, ਤੁਸੀਂ ਹੋਰ ਕੁਝ ਨਹੀਂ ਬੋਲ ਸਕਦੇ।
ਜੀ।
ਪਰ ਅਸੀਂ ਕਿਹਾ ਕਿ ਅਸੀਂ ਵਿਰੋਧ ਕਰਨ ਆਏ ਆ, ਅਸੀਂ ਵਿਰੋਧ ਹੀ ਕਰਨਾ ਆ। ਪਰ ਉਹਨੇ ਅੰਦਰ ਨਹੀਂ ਜਾਣ ਦਿੱਤਾ। ਉਹ ਕਹਿੰਦੇ ਕਿ ਤੁਹਾਨੂੰ ਪਿੰਡ ਦੇ ਵਿੱਚ ਇਨਫੋਰਮੇਸ਼ਨ ਪਹੁੰਚ ਜਾਏਗੀ, ਜੋ ਵੀ ਅਸੀਂ ਮੈਨੀਫੈਸਟੋ ਬਣਾਵਾਂਗੇ ਤਾਂ ਉਹ 'ਚੋਂ ਤੁਸੀਂ ਪੜ੍ਹ ਕੇ ਤੇ ਸਾਨੂੰ ਸਾਈਨ ਕਰਕੇ ਦੱਸ ਦਿਓ ਹਾਂ ਜਾਂ ਨਾ ਦੇ ਵਿੱਚ। ਅਸੀਂ ਕਿਹਾ ਠੀਕ ਹੈ ਜੀ। ਪਰ ਅਸੀਂ
ਸਰਦਾਰ ਜੀ, ਪੰਜਾਬ ਐਗਰੀਕਲਚਰ ਦੇ ਨਾਮ ਤੇ ਪਛਾਣਿਆ ਜਾਂਦਾ ਜੇ ਪੰਜਾਬ ਦੀ ਕੋਠੀਆਂ ਪੈ ਜਾਣਗੀਆਂ, ਪਲਾਟ ਕੱਟੇ ਜਾਣਗੇ, ਪੰਜਾਬ ਦਾ ਹੋਂਦ ਹੀ ਖਤਮ ਹੋ।
ਜੀ। ਸਹੀ ਗੱਲ ਹੈ ਜੀ, ਪਾ- ਪੰਜਾਬ ਦੀ ਹੋਂਦ ਖਤਮ ਹੀ ਕਰਨਾ ਚਾਹੁੰਦੇ ਆ। ਜੋ ਅੱਗੇ ਵੀ ਤਿੰਨ ਕਾਲੇ ਕਾਨੂੰਨ ਲੈ ਕੇ ਆਂਦੇ ਸੀ, ਉਹਨਾਂ ਨੇ ਇਸੇ ਕਰਕੇ ਲੈ ਕੇ ਆਂਦੇ ਸੀ ਕਿ ਇਹਨਾਂ ਨੂੰ ਐਮਐਸਪੀ ਨਹੀਂ ਦੇਣੀ ਅਸੀਂ। ਹੁਣ ਉਹ ਜ਼ਮੀਨਾਂ ਇਸ ਤਰ੍ਹਾਂ ਰਿਕੁਆਇਰ ਕਰ ਰਹੇ ਆ ਸਾਰੇ ਕਿ ਇਹਨਾਂ ਨੂੰ ਜ਼ਿਮੀਂਦਾਰੀ ਨਾਲ ਰਹਿਣਗੇ ਤਾਂ ਐਮਐਸਪੀ ਕਿੱਥੋਂ ਲੈਣਗੇ?
ਇਹ ਤਿੰਨ ਕਾਲੇ ਕਾਨੂੰਨ ਲੀਗਲੀ ਖਤਮ ਕਰ ਦਿੱਤੇ ਕਿ ਲਾਰਾ ਹੀ ਲਾਇਆ?
ਨਹੀਂ, ਉਹ ਲਾਰਾ ਹੀ ਹਾਲੇ ਵਿੱਚ ਹੀ ਲਟਕਾਇਆ ਹੋਇਆ ਆ, ਉਹਨਾਂ ਨੂੰ ਇਨਸਾਫ ਨਹੀਂ ਦਿੱਤਾ ਹਾਲੇ ਕੁਝ ਵੀ, ਕੋਈ ਕਲੀਅਰ ਤੇ ਕਰਦੇ ਨਹੀਂ ਪਏ ਉਹ।
ਕਿਤੇ ਕਹਿੰਦੇ ਪੰਜਾਬ ਦੀ ਸਰਕਾਰ ਹੈ ਜੀ, ਭਗਵੰਤ ਸਰਕਾਰ, ਇਹਦਾ ਵੀ ਤੇ ਹੱਥ ਹੈਗਾ।
ਹਾਂਜੀ, ਸਾਰਿਆਂ ਦਾ ਰਲ ਕੇ ਹੀ ਆ ਜੀ। ਇਹ ਸਾਰੇ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਆ। ਕੋਈ ਵੀ ਦਿੱਲੀ ਤੋਂ ਜਿਹੜੀ ਪਾਰਟੀ ਵੀ ਆਈ ਆ, ਅੱਜ ਤੱਕ ਪੰਜਾਬ ਦਾ ਕਿਸੇ ਨੇ ਨਹੀਂ ਸੋਚਿਆ। ਸਭ ਆਪੋ ਆਪਣਾ ਸੋਚ ਰਹੇ ਆ, ਪੰਜਾਬ ਦੇ ਨਾਲ ਕੋਈ ਨਹੀਂ ਖੜਾ ਹੋ ਰਿਹਾ।
ਵੀ ਸੈਂਟਰ ਸਰਕਾਰ ਦਾ ਪੰਜਾਬ ਸਰਕਾਰ ਦੀ ਬੁਰਕੀ ਸਾਂਝੀ ਹੈ।
ਸਾਂਝਾ, ਸਾਰਾ ਕੁਝ ਸਾਂਝਾ ਜੀ ਇਹਨਾਂ ਦਾ। Thank you.
Waheguru ji ਕੀ ਫਤਿਹ। ਮੈਂ
ਪੂਰਾ ਮਸਲਾ ਹੈ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਤਪਾਲ ਸਿੰਘ, ਸਰਪੰਚ ਵਡਾਲਾ ਖੁਰਦ ਮੌਜੂਦਾ। ਅਸੀਂ ਇਹ ਸਾਡਾ ਨਜ਼ਦੀਕੀ ਪਿੰਡ ਆ, ਸਾਡੇ ਆਪਸੀ ਭਾਈਚਾਰਕ ਸਾਂਝ ਆ। ਅਸੀਂ ਅੱਜ ਇਸ ਇਕੱਠ ਦੇ ਵਿੱਚ ਸ਼ਾਮਲ ਹੋਏ ਆ। ਜਿਹੜੀ ਸਰਕਾਰ ਵੱਲੋਂ ਲੈਂਡ ਪੂਲਿੰਗ ਨੀਤੀ ਬਣਾਈ ਗਈ ਆ, ਉਹ ਜਿਹੜੀ ਵਡਾਲਾ ਕਲਾਂ ਦੀ ਡੇਢ ਸੌ ਏਕੜ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਆ ਤੇ ਅਸੀਂ ਉਹਦੇ ਵਿਰੋਧ ਦੇ ਹੱਕ ਵਿੱਚ ਇਕੱਠ ਕੀਤਾ ਆ। ਇਹ ਜਿਹੜੀ ਪਹਿਲਾਂ ਲੈਂਡ ਪੂਲਿੰਗ ਨੀਤੀ ਬਣਾਉਣ ਤੋਂ ਪਹਿਲਾਂ ਜਿਹੜਾ ਇਹ ਇਕੱਠ ਕਰਦੇ ਜਾਂ ਗ੍ਰਾਮ ਸਭਾ ਬਣਾਉਂਦੇ ਆ, ਕਰਦੇ ਆ, ਉਹ ਸਾਡੇ ਕੋਈ ਪਹਿਲਾਂ ਨਹੀਂ। ਹੁਣ ਅਸੀਂ ਇਸ ਦੇ ਵਿਰੋਧ ਦੇ ਵਿੱਚ ਅਸੀਂ ਗ੍ਰਾਮ ਸਭਾ ਕਰਾਂਗੇ।
ਕਾਰਨ ਹੈਗਾ ਕਿ ਅੱਜ ਸਾਰੇ।
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਮੀਤ ਸਿੰਘ ਰੰਧਾਵਾ, ਪਿੰਡ ਵਡਾਲਾ ਕਲਾਂ ਸਰਪੰਚ, ਜੋ ਜ਼ਿਲ੍ਹਾ ਕਪੂਰਥਲਾ ਵਿੱਚ ਹੈ। ਤੇ ਅਸੀਂ ਅੱਜ ਇਕੱਠੇ ਹੋਏ ਜੋ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ 'ਚ ਅਸੀਂ ਇਕੱਠੇ ਹੋਏ ਹਾਂ। ਤੇ ਮੇਰੇ ਪਿੰਡ ਦੀ ਜੋ ਇੱਕ ਸੌ ਡੇਢ ਸੌ ਕਿੱਲੇ ਦੇ ਨੀਅਰ ਅਬਾਊਟ ਆ, ਜੋ ਉਹਨਾਂ ਐਕਵਾਇਰ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਅਸੀਂ ਉਹਦੇ ਵਿਰੋਧ 'ਚ ਸਾਰੇ ਜ਼ਿਮੀਂਦਾਰ ਇਕੱਠੇ ਹੋਏ ਹਾਂ। ਮੇਰੇ ਨਾਲ ਨਾਲ ਸਾਡੇ ਤਿੰਨ ਚਾਰ ਪਿੰਡਾਂ ਦੇ ਨਾਲ ਸਰਪੰਚ ਸਾਹਿਬ ਆ। ਅਸੀਂ ਇਸ ਨੀਤੀ ਦਾ ਬਹੁਤ ਜ਼ਿਆਦਾ ਪੱਧਰ ਤੇ ਵਿਰੋਧ ਕਰ ਰਹੇ ਹਾਂ। ਇਹ ਨਹੀਂ ਗਾ ਵੀ ਅਸੀਂ ਇਹ ਰਹੇ ਉੱਤੋਂ ਤੋਂ ਨਹੀਂ, ਅਸੀਂ ਜਿੱਥੇ ਤੱਕ ਵੀ ਜਾ ਹੋਇਆ ਅਸੀਂ ਜਾਵਾਂਗੇ, ਪਰ ਅਸੀਂ ਇਹ ਪਾਲਿਸੀ ਇੱਥੇ ਲਾਗੂ ਨਹੀਂ ਕਰਨ।